ਇੱਕ ਹੋਰ ਮੈਂ ਕਰਦਿਆਂ ਬੇਨਤੀ, ਇਹਦੇ 'ਚ ਮੈਂ ਨਵਾਂ ਖੁਲਾਸਾ ਕਰਨ ਲੱਗਿਆ, ਜਿਹੜਾ ਕਿ 24 ਘੰਟੇ ਝੂਠ ਬੋਲਦੇ ਆ। ਭਰਤੀ ਦੀਆਂ ਕਾਪੀਆਂ ਛਪਾਈ ਬੈਠੇ ਆ, ਦਫ਼ਤਰ ਪਈਆਂ, ਮਤੇ ਪਾਈ ਬੈਠੇ ਆ ਵੀ ਅਸੀਂ ਇਹ ਵੰਡਣੀਆਂ। ਤੇ ਪਰਸੋਂ 27 ਤਰੀਕ ਵਾਲੀ ਮੀਟਿੰਗ 'ਚ ਜਿਹੜਾ ਫੈਸਲਾ ਹੋ ਗਿਆ ਕਿ ਪ੍ਰਧਾਨ ਸਾਹਿਬ, ਤੁਸੀਂ 3 ਮਹੀਨੇ ਦੀ ਛੁੱਟੀ ਲੈ ਲਓ, ਨਾਲੇ ਤਾਂ ਅਸੀਂ ਅੱਖਾਂ ਪੂੰਝ ਦਿਆਂਗੇ ਇਹਦੇ ਵੀ ਅਸੀਂ ਅਸਤੀਫਾ ਮਨਜ਼ੂਰ ਕਰਾਤਾ ਤੇ ਕੋਈ ਕਮੇਟੀ ਨਹੀਂ ਬਣਾਉਣੀ ਤੇ ਭਰਤੀ ਸ਼ੁਰੂ ਕਰ ਦਿਓ। 3 ਕੁ ਮਹੀਨਿਆਂ 'ਚ ਆਪਦੇ ਆਪਦੇ ਬੰਦਿਆਂ ਦੀ ਭਰਤੀ ਕਰਕੇ ਤੇ ਆਪਾਂ ਫੇਰ ਪ੍ਰਧਾਨ ਬਣਾ ਦੇਣਾ। ਇਹ ਘਰ ਦਾ ਹੀ ਸੌਦਾ ਬਣਾ ਰੱਖਿਆ ਯਾਰ। ਮੈਂ ਕਹਿਣਾ ਬਣਾ ਲਓਗੇ ਪ੍ਰਧਾਨ, ਸੁਖਬੀਰ ਸਿੰਘ ਬਾਦਲ ਵੀ ਪ੍ਰਧਾਨ ਇਸੇ ਤਰ੍ਹਾਂ ਬਣਿਆ ਰਹਿ ਜੇ, ਤੇ ਜੇ ਲੋਕ ਹੀ ਨਾਲ ਨਹੀਂ ਤੇ ਇਹੋ ਜਿਹੀਆਂ ਪ੍ਰਧਾਨਗੀਆਂ ਆਪਾਂ ਕਰਾਂਗੇ ਕਿਹਦੇ ਤੇ? ਅੱਜ ਸਥਿਤੀ ਕੀ ਹੈ ਸਾਡੀ Punjab ਦੇ ਵਿੱਚ? ਸਥਿਤੀ ਸਾਡੀ ਕੀ ਹੈ? ਮੈਂ ਆ ਇੱਕ ਛੋਟੀ ਜਿਹੀ ਉਦਾਹਰਨ ਦੇ ਦਿੰਦਾ। 1000 ਤੇ 8 ਐਮਸੀ ਇਲੈਕਸ਼ਨ ਹੋਏ ਆ, 1000 ਤੇ 8, 200 ਤੇ ਨਹੀਂ ਖੜੇ ਕਰ ਸਕੇ ਤੁਸੀਂ ਮੈਂਬਰ। ਤੇ ਜਿਹੜਿਆਂ ਚੋਂ ਖੜੇ ਕੀਤੇ, 11 ਤਾਂ ਕੌਂਸਲਰ ਜਿੱਤੇ ਤੇ 14 ਤੁਹਾਡੇ ਐਮਸੀ ਜਿੱਤੇ। ਯਾਰ, 24 ਜਣਿਆਂ ਨੂੰ ਕਿ 25 ਜਣਿਆਂ ਨੂੰ ਤੁਸੀਂ 1008 ਚੋਂ ਲੜ ਕੇ ਜਿੱਤ ਕੇ ਦੋ ਤੇ ਜਿੱਤ ਕੇ ਤੇ ਤੁਹਾਡਾ ਆਹ ਤਾਂ ਹਾਲ ਹੈ, ਤੇ ਤੁਸੀਂ ਕਹਿੰਦੇ ਹੋ ਅਸੀਂ ਪ੍ਰਧਾਨਗੀ ਜ਼ਰੂਰ ਸਾਂਭ ਕੇ ਰੱਖਣੀ ਹੈ। ਪ੍ਰਧਾਨਗੀ ਲੋਕ ਨਾਲ ਹੋਣ ਤੇ ਤਾਂ ਰਹਿੰਦੀ ਹੁੰਦੀ ਹੈ। ਇਹ ਮੇਰੀ ਬੇਨਤੀ ਹੈ। ਇੱਕ ਵਰਕਰਾਂ ਨਾਲ ਠੱਗੀ ਨਾ ਵੱਜ ਜੇ, ਆਮ ਵੱਜਦੀ ਹੈ, ਮੈਂ ਅੱਜ ਪਹਿਲੇ ਦਿਨ ਦੱਸਣ ਲੱਗਿਆ। ਵਰਕਰਾਂ ਨੂੰ ਕਹਿੰਦੇ ਕੀ ਹੈ, ਜਦੋਂ ਕਾਪੀ ਦੇਤੀ, 100 ਮੈਂਬਰਾਂ ਦੀ ਇੱਕ ਕਾਪੀ ਹੁੰਦੀ ਹੈ, ਤੇ ਉਹ ਜਿਹੜੇ ਮੈਂਬਰਾਂ ਨੇ ਵਿਚਾਰਿਆਂ ਨੇ ਗਲੀਆਂ 'ਚ ਫਿਰ ਕੇ ਭਰਨੀ ਹੁੰਦੀ ਹੈ ਨਾ, ਜਿਹੜੇ ਸਹੀ ਭਰਤੀ ਕਰਨ, ਵੈਸੇ ਤਾਂ ਆਮ ਕਰਕੇ ਕਿਵੇਂ ਹੁੰਦੀ ਹੈ ਮੈਂ ਉਸ ਪਾਸੇ ਜਾਣਾ ਨਹੀਂ ਚਾਹੁੰਦਾ, ਪਰ ਸਹੀ ਭਰਤੀ ਵੀ ਵਿੱਚ ਹੁੰਦੀ ਹੈ। ਉਹ ਕੀ ਕਰਦੇ ਆ, ਮੇਰੇ ਵਰਗਾ ਚਤਰ ਲੀਡਰ ਕੀ ਕਰਦਾ, ਜਿਹੜਾ ਪਿੰਡ 'ਚ 5 ਕਾਪੀਆਂ ਲੈ ਕੇ ਗਿਆ ਹੁੰਦਾ, ਉਹ ਇੱਕ ਲੈ ਤੈਨੂੰ ਮੈਂ ਭਰ ਕੇ ਦਿਖਾਵਾਂ, ਆਪਦਾ ਨਾਂ ਪਾਤਾ, ਉਹਨੂੰ ਦੇਤੀ ਕਾਪੀ ਵੀ ਲੈ ਤੂੰ ਐਂ ਭਰ ਕੇ ਲਿਆਉਣੀ ਹੈ, ਗਲਤੀ ਨਾ ਕੋਈ ਕਰੀ। ਫਿਰ ਦੂਜਾ ਆਇਆ, ਦੂਜੇ 'ਚ ਆਪਦੇ ਮੁੰਡੇ ਦਾ ਨਾਂ ਪਾਤਾ, ਉਹਨੂੰ ਦੇਤੀ ਵੀ ਆ ਲੈ ਭਰ ਕੇ ਲਿਆ ਤੂੰ, ਗਲਤੀ ਨਾ ਕੋਈ ਕਰੀ। ਤੀਜਾ ਆਇਆ, ਕੋਈ ਭਤੀਜੇ ਦਾ ਪਾਤਾ ਜਾਂ ਕੋਈ ਨਾਲਲੇ ਦਾ ਪਾਤਾ। ਮੰਨ ਲਓ ਪਿੰਡ ਦੇ ਵਿੱਚੋਂ 5 ਭਰਤੀਆਂ, 500 ਭਰਤੀ ਹੋਣੀ ਹੈ, ਤੇ ਜਿਹੜੇ ਜਮਾਂ ਹੀ ਕਿਚਨ ਕੈਬਨਿਟ ਹੈ, ਜਿਵੇਂ ਅੱਜ ਵਾਲੇ ਪ੍ਰਧਾਨ ਸਾਹਿਬ ਦੇ 4-5 ਕਿਚਨ ਕੈਬਨਿਟ ਹੈ, ਉਹੋ ਜਿਹਿਆਂ ਨੂੰ ਸਰਕਲ ਦੇ ਡੈਲੀਗੇਟ ਬਣਾ ਲੈਣਾ। ਉਹ ਜਿਹੜਾ ਭਰਤੀ ਪਿੰਡ ਚੋਂ 10-10 ਰੁਪਏ ਇਕੱਠੇ ਕਰਕੇ ਭਰ ਕੇ ਲਿਆਉਂਦਾ, ਉਹਦਾ ਕੋਈ ਨਾਂ ਨਹੀਂ। ਮੈਂ ਬੇਨਤੀ ਕਰਦਿਆਂ ਤੁਹਾਡੇ ਰਾਹੀਂ ਹੱਥ ਜੋੜ ਕੇ ਕਿ ਪਹਿਲੀ ਪਰਚੀ ਜਿਹਨੇ ਸਾਰੀ ਕਾਪੀ ਭਰਨੀ ਉਹ ਆਪਦੀ ਭਰੇ, ਤਾਂ ਤੁਸੀਂ ਸਰਕਲ ਦੇ ਡੈਲੀਗੇਟ ਬਣੋਗੇ। ਜਦੋਂ ਸਰਕਲ ਦੇ ਡੈਲੀਗੇਟ ਬਣਦੇ ਆ, ਫਿਰ 25 ਕਾਪੀਆਂ ਪਿੱਛੇ ਇੱਕ ਜ਼ਿਲ੍ਹੇ ਦਾ ਡੈਲੀਗੇਟ ਬਣਦਾ। ਅੱਜ ਤੱਕ ਨਾ ਜ਼ਿਲ੍ਹੇ ਦੇ ਡੈਲੀਗੇਟ ਬਣਾਉਣ ਪਿੱਛੇ ਸਾਰਿਆਂ ਦੀ ਮੀਟਿੰਗ ਹੋਈ ਹੈ, ਨਾ ਜ਼ਿਲ੍ਹਿਆਂ ਦੇ ਡੈਲੀਗੇਟਾਂ ਦੀ ਸਾਰਿਆਂ ਦੀ ਕਿਤੇ ਸਟੇਟ ਦੇ ਡੈਲੀਗੇਟਾਂ ਦੀ ਹੋਈ ਹੈ। ਇਹ ਠੀਕ ਹੈ, ਸਮੂਥ ਜਿਹਾ ਚੱਲੀ ਜਾਂਦਾ ਸੀ, ਰਾਇ ਜੇ ਕਰਕੇ ਵੀ ਇਹਦਾ ਵੀ ਨਾਂ ਪਾ ਲਓ, ਇਹਦਾ ਵੀ ਪਾ ਲਓ, ਕੋਈ ਮੈਂਬਰ ਮੁੱਢਲਾ ਬਣਿਆ ਭਾਵੇਂ ਨਹੀਂ ਬਣਿਆ, ਇਹ ਚੱਲੀ ਗਿਆ। ਪਰ ਮੇਰੀ ਬੇਨਤੀ ਹੈ ਵਰਕਰਾਂ ਨੂੰ, ਕਿਰਪਾ ਕਰਕੇ ਤੁਸੀਂ ਖੁਦ ਜਿਹੜੇ ਮਿਹਨਤੀ ਹੋ ਡੈਲੀਗੇਟ ਜ਼ਰੂਰ ਬਣਿਓ।